ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ। ਬੀਤੀ ਰਾਤ ਗਿਆਰਾਂ ਵਜੇ ਦੇ ਕਰੀਬ Bathinda ਨੇੜਲੇ ਪਿੰਡ ਭੁੱਚੋ ਕਲਾਂ ਦੇ ਸਤਾਈ ਸਾਲਾ ਨੌਜਵਾਨ ਮਨਦੀਪ ਸਿੰਘ ਪੁੱਤਰ ਕਸ਼ਮੀਰ ਸਿੰਘ ਦਾ ਚਾਰ ਪੰਜ ਨੌਜਵਾਨਾਂ ਨੇ ਉਸ ਦੇ ਘਰ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਕਤਲ ਮੌਕੇ ਮ੍ਰਿਤਕ ਦੀ ਮਾਤਾ, ਉਸ ਦੀ ਪਤਨੀ ਅਤੇ ਦੋ ਬੱਚੇ ਘਰ ਵਿੱਚ ਹੀ ਮੌਜੂਦ ਸਨ। ਐਸਐਚਓ ਥਾਣਾ ਕੈਂਟ Bathinda ਪਰਮਿੰਦਰਜੀਤ ਕੌਰ ਨੇ ਘਟਨਾ ਦਾ ਜਾਇਜ਼ਾ ਲਿਆ। ਭੁੱਚੋ ਮੰਡੀ ਤੋਂ Ajit WebTV ਲਈ ਬਿੱਕਰ ਸਿੰਘ ਸਿੱਧੂ ਦੀ ਰਿਪੋਰਟ।
ਸਾਨੂੰ ਇੱਕ ਡਾਕਟਰੀ ਰੁਕਾ ਆਦੇਸ਼ ਹਸਪੀਟਲ ਤੋਂ ਮਸੂਲ ਹੋਇਆ ਸੀ ਕਿ ਮਨਦੀਪ ਸਿੰਘ ਸਨ of Kashmir Singh ਜਿਹੜੇ ਆ ਸੱਟਾਂ ਲੱਗਣ ਕਾਰਨ ਦਾਖਲ ਹੋਏ ਆ ਤੇ ਉਹਦੀ ਮੌਤ ਹੋ ਗਈ ਹੈ। ਅਸੀਂ ਉੱਥੇ ਹਸਪੀਟਲ ਪਹੁੰਚੇ ਸੀਗੇ, ਉੱਥੇ ਉਹਦੀ ਮਾਤਾ ਹਾਜ਼ਰ ਮਿਲੀ, ਜਿਹਨੇ ਦੱਸਿਆ ਕਿ ਰਾਤ ਅਹ, ਘਰੇ ਹੀ ਖਾਣਾ ਵਗੈਰਾ ਖਾ ਕੇ ਬੈਠਾ ਸੀਗਾ ਤੇ ਇਹਦਾ ਦੋਸਤ ਅਹ, ਗੁਰਦੀਪ ਉਰਫ ਪੋਪੀ ਆਇਆ ਸੀ। ਉੱਥੇ ਬੈਠੇ ਇਹਨਾਂ ਦੀ ਆਪਸ 'ਚ ਕਿਸੇ ਗੱਲ ਤੋਂ ਲੜਾਈ ਹੋ ਗਈ ਤੇ ਉਹਦੇ ਸੱਟਾਂ ਮਾਰ ਕੇ ਚਲੇ ਗਏ।
ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਜੀ ਤੁਸੀਂ?
ਹਾਲ ਦੀ ਘੜੀ ਅਸੀਂ ਇੱਕ ਗੁਰਦੀਪ ਸਿੰਘ ਉਰਫ ਪੋਪੀ ਦੇ ਤਿੰਨ ਚਾਰ ਪੰਜ ਅਨਨੋਨ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਹੈ।
ਮ੍ਰਿਤਕ ਮਨਦੀਪ ਖਿਲਾਫ ਵੀ ਕੋਈ ਮਾਮਲੇ ਦਰਜ ਨੇ?
ਮ੍ਰਿਤਕ ਮਨਦੀਪ ਖਿਲਾਫ ਵੱਖ-ਵੱਖ ਥਾਣਿਆਂ 'ਚ ਕਈ ਮੁਕੱਦਮੇ ਦਰਜ ਹੈ। ਲੁੱਟ ਲੁੱਟ ਖੋਹ ਦੇ ਮੁਕੱਦਮੇ ਦਰਜ ਹੈ, ਅਸਲਾ ਐਕਟ ਨਾਲ ਰਿਲੇਟਡ ਦਰਜ ਹੈ ਤੇ ਨਸ਼ੇ ਦੇ ਵੀ ਕਈ ਮੁਕੱਦਮੇ ਦਰਜ ਨੇ। ਬਸ ਮੁਕੱਦਮਾ ਦਰਜ ਅਸੀਂ ਕਰ ਲਿਆ ਜੀ। ਅੱਗੇ ਤਫਤੀਸ਼ ਦੇ ਵਿੱਚ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ ਤੇ ਛੇਤੀ ਹੀ ਅਸੀਂ ਦੋਸ਼ੀਆਂ ਨੂੰ ਫੜ ਕੇ ਜਿਹੜਾ ਉਹਨਾਂ ਨੂੰ ਬਣਦੀ ਸਜ਼ਾ ਦਿਵਾਵਾਂਗੇ।
ਦੋਸ਼ੀ ਦੋਸ਼ੀ ਫੜੇ ਗਏ?
ਦਸ ਵਜੇ ਬਈ ਉਹ ਆਇਆ, ਠੀਕ ਆ, ਤੇ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਗਿਆਰਾਂ ਵਜੇ ਨੂੰ ਵੀ ਇਹ ਕੰਮ ਹੋ ਗਿਆ। ਘੰਟੇ ਬਾਅਦ ਮੈਂ ਸੁੱਤੀ ਪਈ ਸੀ, ਮੇਰੇ ਗਲ 'ਚ ਹੱਥ ਪਾਏ ਇੱਕ ਬੰਦੇ ਨੇ, ਤਿੰਨ ਅੰਦਰ ਸੀ ਕਮਰੇ 'ਚ। ਜਦੋਂ ਮੈਂ ਮਾਰ ਕੇ ਵੱਢ ਤਾ
ਤੁਹਾਨੂੰ ਸਿਆਣ ਆਈ ਉਹਨਾਂ ਚੋਂ ਕਿਸੇ ਦੀ?
ਇੱਕ
ਕੌਣ ਸੀ ਉਹ?
ਆਹ ਸਾਡੇ ਗੁਆਂਢੀਆਂ ਦਾ ਮੁੰਡਾ ਸੀ ਗੋਪੀ।
ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਜਦੋਂ ਇਕੱਲਾ ਆਇਆ ਉਦੋਂ ਤਾਂ ਉਹ ਦਸ ਵਜੇ ਆਇਆ। ਜਦੋਂ ਉਹਨੇ ਮਗਰ ਆਹ ਮੁੰਡੇ ਸੱਦੇ ਆ ਜਿਹੜੇ ਕੁੱਟਣ ਵਾਸਤੇ, ਉਹ ਗਿਆਰਾਂ ਵਜੇ ਦੇ ਅੰਦਰ ਅੰਦਰ ਕੰਮ।
ਤੁਸੀਂ ਕੋਈ ਰੌਲਾ ਨਹੀਂ ਪਾਇਆ ਮੌਕੇ ਤੇ?
ਗਿਆਰਾਂ। ਰੌਲਾ ਕਿੱਥੇ ਪਾਉਂਦਾ, ਇਕੱਲੇ ਸੀ ਮੈਂ।
ਅੱਛਾ, ਤੁਸੀਂ ਇਕੱਲੇ ਸੀ ਘਰੇ?
ਇਕੱਲੇ ਸੀ, ਉਹ ਬਹੂ ਅੰਦਰ ਪਈ ਸੀ, ਉਹ ਤਾਂ ਲੁੱਕ ਗਈ ਸੀ ਵਿਚਾਰੀ।
ਤੁਸੀਂ ਨਾਲ ਦੇ ਕਮਰੇ 'ਚ ਪਏ ਸੀ?
ਨਹੀਂ, ਮੈਂ ਬਰਾਂਡੇ 'ਚ ਹੀ ਪਈ ਸੀਗੀ।
ਤੇ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕਰੀ ਉਹਨਾਂ ਨੂੰ?
ਕੀਤੀ ਸੀ ਬਈ ਬਹੁਤ, ਪਰ ਉਦੋਂ ਤੋਂ ਉਹਨਾਂ ਨੇ ਕੰਮ ਕਰ।